ਵੀ ਆਪਾਂ ਆ ਗਏ ਬੱਸ ਸਟੈਂਡ ਤੇ ਹੁਣ ਵੇਟ ਕਰਦੇ ਪਏ ਆਪਣੇ ਯਾਰ ਦੀ, ਤੇ ਆ ਗਿਆ ਤਾਂ ਫਿਰ ਚੱਲਾਂਗੇ ਉਹਦੇ ਨਾਲ, ਨਹੀਂ ਤਾਂ ਚੱਲਾਂਗੇ ਫਿਰ ਇਕੱਲੇ। ਤੇ ਅੱਜ ਆਪਾਂ ਲੈ ਕੇ ਆਉਣਾ ਮੋਟਰਸਾਈਕਲ, ਤੋਂ ਤੁਹਾਨੂੰ ਦੱਸਾਂਗੇ ਲਾਸਟ ਤੇ ਮੋਟਰਸਾਈਕਲ ਕਿੱਥੋਂ ਲਿਆਂਦਾ, ਕਿੰਨੇ ਦਾ ਲਿਆਂਦਾ ਤੇ ਕਿੰਨੇ ਦਾ ਸੇਲ ਕਰਨਾ ਹੈਗਾ। ਤੇ ਆਪਾਂ ਸੈਕਿੰਡ ਹੈਂਡ ਮੋਟਰਸਾਈਕਲ ਦਾ ਕੰਮ ਚਲਾ ਲਿਆ ਤੇ ਵੇਖਦੇ ਹਾਂ, ਅੱਜ ਮਿਲਦੇ ਹਾਂ ਅੱਗੇ। ਇਹ ਹੈਗਾ ਬੱਸ ਅੱਡੇ ਦਾ ਵਿਊ। ਆਪਾਂ ਤੁਰ ਪਏ ਬੱਸ ਅੱਡੇ ਤੋਂ।
ਕੋਈ ਨੀ, ਦੋ ਮਿੰਟ ਪਏ ਆ ਜਾਣਗੇ ਉਹ।
ਬਾਕੀ ਕਰਦੇ ਹਾਂ ਗੱਲਬਾਤ ਅੱਗੇ ਜਾ ਕੇ ਆਪਾਂ ਫਿਰ। ਹੁਣ ਬੱਸ ਅੱਡੇ ਤੋਂ ਆਪਾਂ ਤੁਰ ਪਏ ਆ। ਲੈ ਵੀ ਆਪਾਂ ਪਹੁੰਚ ਗਏ ਜੀਰੇ ਅੱਡੇ 'ਚ। ਵੇਖੋ ਜੀਰੇ ਦੀ ਮਾਰਕੀਟ, ਇਹ ਹੈ ਜੀਰੇ ਦਾ ਬੱਸ ਅੱਡਾ। ਤੇ ਹੁਣ ਮਖੂ ਜਾ ਕੇ ਆਪਾਂ ਕਰਦੇ ਗੱਲਬਾਤ, ਠੀਕ ਆ। ਲੈ ਵੀ ਆਪਾਂ ਪਹੁੰਚ ਗਏ ਸੁਲਤਾਨਪੁਰ ਲੋਧੀਆਂ। ਇਹ ਬੱਸ ਅੱਡਾ ਸੁਲਤਾਨਪੁਰ ਲੋਧੀਆਂ ਦਾ। ਤੇ ਇਹ ਤੋਂ ਅਗਾਂਹ ਬਾਬਾ ਬੇਰ ਸਾਹਿਬ, ਬਾਬੇ ਨਾਨਕ ਜੀ ਦਾ ਗੁਰਦੁਆਰਾ ਸਾਹਿਬ ਵੀ ਹੈ ਇੱਥੇ। ਤੇ ਪਹਿਲਾਂ ਆਪਾਂ ਮੋਟਰਸਾਈਕਲ ਵੇਖਦੇ ਹਾਂ, ਫਿਰ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਚੱਲਾਂਗੇ। ਇਹ ਬਾਏ ਰੋਡ ਆ ਗਿਆ। ਬਾਕੀ ਕਰਦੇ ਹਾਂ ਗੱਲ। ਮਖੂ ਤੋਂ ਮਿੰਨੀ ਬੱਸ ਆਉਂਦੀ ਸੁਲਤਾਨਪੁਰ ਲੋਧੀਆਂ ਨੂੰ, ਸਾਹਮਣੇ ਜਾਂਦੀ ਪਈ ਆ ਉਹ ਬੱਸ ਅੱਡਾ।
ਉਹ ਵੀ ਦੱਸ ਦਿੰਦੇ ਸਿਟੀ ਹੰਡਰਡ ਦੇਣਾ, ਮੈਂ ਰੋਕ ਲੈਣਾ ਸੀ। ਉਹਦੇ ਮਗਰ ਬੰਦੇ ਦੋ ਪਏ।
ਵੇਖੋ ਮੋਟਰਸਾਈਕਲ ਵਾਧੂ ਖੜੇ ਹੋਏ, ਜਿਹੜੇ ਮੋਟਰ ਹਰ ਤਰ੍ਹਾਂ ਦਾ ਮੋਟਰਸਾਈਕਲ, ਪਰ ਜੋ ਆਪਾਂ ਲੈਣਾ ਹੈ ਡੀਲੈਕਸ ਉਹ ਨਹੀਂ ਮਿਲਿਆ ਆਪਾਂ ਨੂੰ। ਤੇ ਆਪਾਂ ਕਰਦੇ ਪਏ ਵੇਟ, ਕੋਈ ਨਾ ਕੋਈ ਜੇ ਮਿਲਦਾ ਫਿਰ ਲੈ ਕੇ ਆਵਾਂਗੇ ਤੇ ਦੱਸਦੇ ਹਾਂ ਅੱਗੇ ਹੋਰ ਕਹਾਣੀ ਬਣੀ। ਦੇਖੋ ਇਹ ਸੁਲਤਾਨਪੁਰ ਲੋਧੀ, ਇਹ ਚੌਂਕ ਆ ਇੱਥੋਂ ਦਾ, ਬਹੁਤ ਘੈਂਟ ਬਣਿਆ ਹੋਇਆ। ਤੇ ਆਪਾਂ ਜਿਹੜਾ ਮੋਟਰਸਾਈਕਲ ਲੈਣ ਆਏ ਸੀ ਉਹ ਆਪਾਂ ਨੂੰ ਮਿਲਿਆ ਨਹੀਂ। ਹੁਣ ਬਾਈ ਉਹਨੇ ਕੋਈ ਹੋਰ ਮੋਟਰਸਾਈਕਲ ਦੋ ਹਜ਼ਾਰ ਇੱਕੀ ਮਾਡਲ ਆਪਾਂ ਨੂੰ ਦਿੰਦੇ ਪਏ ਆ। ਤੇ ਆਪਾਂ ਕਰਦੇ ਪਏ ਵੇਟ, ਤੇ ਫਿਰ ਵੇਖਦੇ ਕਿਹੜਾ ਮੋਟਰਸਾਈਕਲ ਆਉਂਦਾ ਤਾਂ ਫਿਰ ਆਪਾਂ ਚੱਲਾਂਗੇ ਇੱਥੋਂ ਫਿਰ ਵਾਪਸ ਫਰੀਦਕੋਟ ਨੂੰ। ਤੇ ਆਪਾਂ ਆਏ ਸੀ ਸੁਲਤਾਨਪੁਰ ਲੋਧੀ, ਬਾਕੀ ਕਰਦੇ ਹਾਂ ਗੱਲਬਾਤ ਫਿਰ। ਲੈ ਵੀ ਆਪਾਂ ਲੰਚ ਲੈ ਵੀ ਆਪਾਂ ਚੱਲੇ ਆ ਵਾਪਸ ਹੁਣ ਫਰੀਦਕੋਟ ਨੂੰ। ਆਪਾਂ ਨੂੰ ਮਿਲਿਆ ਨਹੀਂ ਮੋਟਰਸਾਈਕਲ, ਆਪਣੇ ਅੰਦਰ ਵੇਖ ਗਿਆ ਸੀਗਾ। ਤੇ ਹੁਣ ਚੱਲਦੇ ਆ ਵਾਪਸੀ। ਦੇਖ ਲਓ ਸ਼ਹਿਰ, ਅੱਜ ਦਾ ਮੂਡ ਹੀ ਖਰਾਬ ਹੋ ਗਿਆ ਯਾਰ, ਮਿਲਿਆ ਹੀ ਨਹੀਂ ਜਦੋਂ। ਕਿਰਾਇਆ ਵੀ ਲਾਇਆ ਤੇ ਪਰ ਰਾਸ ਨਾ ਆਇਆ। ਕੀ ਬਣੂ ਦੁਨੀਆਦਾਰੀ ਦਾ ਯਾਰ। ਕਿਸੇ ਕੋਲ ਡੀਲੈਕਸ ਹੋਇਆ ਤਾਂ ਜ਼ਰੂਰ ਦੱਸੋ ਜੇ। ਆਹ ਬਾੜੀ ਥੋੜਾ ਘੰਟਾ ਘਰ ਕੀ ਆ, ਪਤਾ ਹੈ ਤਾਂ ਦੱਸੋ ਜੀ।